ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਤੇ ਹਿਮਾਚਲ ਦੀ, ਕਿਉਂਕਿ ਪੰਜਾਬ ਤੇ ਹਿਮਾਚਲ ਦੇ ਵਿੱਚ ਕੁਦਰਤੀ ਜਿਹੜੀ ਤਬਾਹੀ ਹੋਈ ਹੈ, ਜਿਸ ਨੂੰ ਲੈ ਕੇ ਜਿਹੜਾ ਅਨੇਕਾਂ ਜਿਹੜੀ ਹੈ ਫਸਲ ਆ ਉਹ ਕਿਸਾਨਾਂ ਦੀ ਤਬਾਹ ਹੋਈ ਹੈ। ਉਸ ਤੋਂ ਬਾਅਦ ਘਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਖਤਮ ਹੋ ਚੁੱਕੇ ਨੇ। ਬਹੁਤ ਜਿਹੜਾ ਭਾਰੀ ਨੁਕਸਾਨ ਆ ਉਹ ਹਿਮਾਚਲ ਤੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੱਜ ਉਹ ਦੋਨਾਂ ਜਗ੍ਹਾ ਦਾ ਜਿਹੜਾ ਦੌਰਾ ਉਹ ਕੀਤਾ, ਜਿਹਦੇ ਵਿੱਚ ਹਿਮਾਚਲ ਦੇ ਵਿੱਚ ਗਏ ਨੇ ਤੇ ਪੰਜਾਬ ਦੇ ਵਿੱਚ ਵੀ ਅੱਜ ਜਿਹੜਾ ਦੌਰਾ ਉਹਨਾਂ ਨੇ ਕੀਤਾ ਹੈ। ਤਾਂ ਦੌਰੇ ਦੇ ਦੌਰਾਨ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕੁਝ ਆਮ ਪਬਲਿਕ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕੁਝ ਪੰਜਾਬ ਦੇ ਲੋਕਾਂ ਨੂੰ ਤੇ ਹਿਮਾਚਲ ਦੇ ਲੋਕਾਂ ਨੂੰ ਕੁਝ ਵੱਡੀ ਜਿਹੜੀ ਰਾਹਤ ਆ ਉਹ ਦਿੱਤੀ ਗਈ ਹੈ, ਯਾਨੀ ਕਿ ਪੈਕੇਜ ਆ ਉਹ ਦਿੱਤਾ ਗਿਆ। ਉਸ ਪੈਕੇਜ ਦੇ ਜ਼ਰੀਏ ਕਿ ਵਾਕਈ ਦੋਨੇ ਜਿਹੜੀਆਂ ਸਟੇਟਾਂ ਨੇ ਪੰਜਾਬ ਤੇ ਹਿਮਾਚਲ, ਕਿ ਉਸ ਪੈਕੇਜ ਦੇ ਜ਼ਰੀਏ ਕੋਈ ਵੱਡੀ ਜਿਹੜੀ ਰਾਹਤ ਦਿੱਤੀ ਗਈ ਹੈ, ਕਿ ਉਹ ਹੁਣ ਸੁਧਰ ਸਕੇਗਾ ਦੋਨੇ ਸਟੇਟਾਂ, ਕਿ ਦੋਨਾਂ ਸਟੇਟਾਂ ਦੇ ਹਾਲਾਤ ਸੁਧਰ ਸਕਣਗੇ, ਕਿ ਵਾਕਈ ਪੰਜਾਬ ਤੇ ਹਿਮਾਚਲ ਮੁੜ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋ ਸਕਣਗੇ। ਇਸ ਤੇ ਪੂਰੀ ਜਿਹੜੀ ਹੈ ਗੱਲਬਾਤ ਕਰਾਂਗੇ ਕਿ ਆਖਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੋਨੀਆਂ ਸਟੇਟਾਂ ਨੂੰ ਕਿੰਨਾ ਕੁ ਜਿਹੜਾ ਪੈਕੇਜ ਦਿੱਤਾ ਹੈ ਤੇ ਕੀ ਗੱਲਬਾਤ ਕੀਤੀ ਹੈ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਕਿਉਂਕਿ ਆਪਣਾ ਪ੍ਰੋਗਰਾਮ ਹੋਣ ਦਾ ਵੀ ਜਿਹੜਾ ਨਾਮ ਹੈ ਉਹ Bolda Punjab ਹੈ। ਪੰਜਾਬ ਦੀ ਸਭ ਤੋਂ ਵੱਧ ਜਿਹੜੀ ਗੱਲ ਹੋਣੀ ਜ਼ਰੂਰੀ ਹੈ, ਹਿਮਾਚਲ ਦੀ ਵੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੌਰਾ ਕੀਤਾ, ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹ ਫਸਲ ਵੀ ਜਿਹੜੀ ਹੈ ਦਿਖਾਈ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹਦਾ ਨੁਕਸਾਨ ਹੋਇਆ। ਤਾਂ ਕਿੰਨੀ ਕੁ ਜਿਹੜੀ ਹੈ ਰਾਹਤ ਆ ਪੰਜਾਬ ਵਾਸੀਆਂ ਨੂੰ ਮਿਲੀ ਹੈ? ਕੋਈ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਕੋਈ ਵੱਡਾ ਜਿਹੜੀ ਰਾਹਤ ਆ ਮਿਲ ਸਕੇਗੀ?
ਦੇਖੋ, ਇਹਦੇ 'ਚ ਦੋ ਤਿੰਨ ਚੀਜ਼ਾਂ ਅਮਰਜੀਤ। ਇੱਕ ਤਾਂ ਇਹ ਆ ਕਿ ਜੋ ਉਮੀਦ ਲੋਕਾਂ ਨੇ ਜਾਂ ਸਥਾਨਕ ਸਰਕਾਰਾਂ ਨੇ, ਸੂਬਾ ਸਰਕਾਰਾਂ ਚਾਹੇ ਪੰਜਾਬ ਦੀ ਹੈ ਚਾਹੇ ਹਿਮਾਚਲ ਦੀ ਹੈ, ਜਿੰਨੀ ਉਮੀਦ ਉਹਨਾਂ ਨੇ ਪੀਐਮ ਦੇ ਦੌਰੇ ਤੋਂ ਲਾਈ ਹੋਈ ਸੀ, ਔਰ ਕੱਲ੍ਹ ਦਾ ਜਿੰਨਾ ਵੀ ਵਿਰੋਧੀ ਧਿਰਾਂ ਇਹ ਗੱਲ ਅਲਾਪ ਰਹੀਆਂ ਸੀ ਕਿ ਪੀਐਮ ਆ ਰਹੇ ਆ, ਪੀਐਮ ਨੂੰ ਅਪੀਲ ਹੈ, ਅਪੀਲਾਂ ਕਰ ਰਹੀਆਂ ਸੀ ਲਗਾਤਾਰ ਕਿ ਸਾਨੂੰ ਘੱਟੋ ਘੱਟ 20,000 ਕਰੋੜ ਦਾ ਜਿਹੜਾ ਪੈਕੇਜ ਆ ਉਹ ਐਲਾਨ ਕੀਤਾ ਜਾਵੇ। ਪਰ ਜਿਹੜਾ ਅੱਜ ਪੈਕੇਜ ਐਲਾਨ ਕੀਤਾ ਉਹ ਤਾਂ ਇੱਕ ਤਾਂ 19-20 ਦਾ ਫਰਕ ਹੁੰਦਾ ਤੇ ਇੱਕ 21-51 ਦਾ ਫਰਕ ਹੁੰਦਾ। ਇਹ ਤਾਂ ਫਰਕ 10% ਦੇ ਨੇੜੇ ਪਹੁੰਚ ਗਿਆ। ਕਿੱਥੇ 20,000 ਕਰੋੜ ਤੇ ਕਿੱਥੇ 1600 ਕਰੋੜ।
ਬਿਲਕੁਲ
ਠੀਕ ਹੈ, ਤੇ ਇਹ ਬਹੁਤ ਵੱਡਾ ਜਿਹੜਾ ਫਰਕ ਹੈ। ਇਸ ਪੈਕੇਜ ਨੂੰ ਵਿਰੋਧੀ ਧਿਰਾਂ ਲਗਾਤਾਰ ਇਹ ਤੰਜ ਕੱਸ ਰਹੀਆਂ ਕਿ ਇਹ ਬਹੁਤ ਵੱਡੀ ਬੇਇਨਸਾਫੀ ਹੈ। ਵਿਰੋਧੀ ਧਿਰਾਂ ਕਹਿ ਰਹੀਆਂ ਨੇ ਵੀ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ, ਵੀ ਸਾਡੇ ਤਾਂ ਖਰਚੇ ਬਹੁਤ ਨੇ। ਤੇ ਇਹਦੇ 'ਚ ਉਹਨਾਂ ਨੇ ਮੰਗ ਇਹ ਵੀ ਕੀਤੀ ਹੈ ਕਿ ਜਿਹੜੀ ਪੈਸੇ ਦੀ ਲੋੜ ਹੁਣ ਇਸ ਟਾਈਮ ਇੰਨੀ ਕੁ ਹੈ ਕਿ ਹਰ ਇੱਕ ਕਦਮ 'ਤੇ ਪੈਸਾ ਚਾਹੀਦਾ। ਜੋ ਪੰਜਾਬ ਦੇ ਹਾਲਾਤ ਬਣੇ ਨੇ ਪੰਜਾਬ ਦੇ ਵਿੱਚ, ਤਾਂ ਉਹ ਹਰ ਕਦਮ 'ਤੇ ਪੈਸਾ ਚਾਹੀਦਾ, ਚਾਹੇ ਉਹ ਕਿਸਾਨਾਂ ਲਈ ਹੋਵੇ, ਚਾਹੇ ਉਹ ਗਰੀਬਾਂ ਦੇ ਲਈ ਹੋਵੇ, ਜਾਂ ਕਿਸੇ ਦੇ ਵੀ ਲਈ ਹੋਵੇ, ਉਹ ਜਿਹੜਾ ਪੈਸਾ ਚਾਹੀਦਾ।
ਪਰ ਦੂਜੇ ਪਾਸੇ ਜਦੋਂ ਆਪਾਂ ਇੱਕ ਇਹ ਗੱਲ ਸੋਚਦੇ ਹਾਂ, ਜਿਹੜੀ ਜਨਰਲ ਤੌਰ ਤੇ ਜੇ ਸੋਚੀਏ ਤਾਂ ਇਸ ਹੁਣ ਤੱਕ ਪੰਜਾਬ ਦੇ ਵਿੱਚ ਇਹ ਗੱਲ ਠੀਕ ਹੈ ਕਿ ਸਰਕਾਰਾਂ ਨੇ ਵੀ ਬਹੁਤ ਕੁਝ ਕੀਤਾ, ਪਰ ਇੰਨਾ ਕੁ ਪੈਸਾ ਤਾਂ ਸਰਕਾਰਾਂ ਕੋਲ ਹੁੰਦਾ ਜਿੰਨਾ ਕੁ ਹੁਣ ਤੱਕ ਲਾਇਆ। ਪਰ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਜਾਂ ਜਿਹੜੇ ਵੱਡੇ ਬਿਜ਼ਨਸਮੈਨ ਆ, ਕਲਾਕਾਰ ਹੈ, ਕੁਝ NRI ਨੇ, ਉਹਨਾਂ ਨੇ ਵੀ ਪੰਜਾਬ ਦੇ ਮੁੜ ਵਸੇਬੇ ਦੇ ਲਈ ਬਹੁਤ ਕੁਝ ਕੀਤਾ ਔਰ ਵੱਡਾ ਯੋਗਦਾਨ ਪਾਇਆ।
ਬਿਲਕੁਲ ਠੀਕ ਹੈ।
ਵਿਰੋਧੀ ਧਿਰਾਂ ਤਾਂ PM ਦੇ ਦੌਰੇ ਦੌਰਾਨ ਮਿਲੇ ਪੈਕੇਜ ਨੂੰ ਨਾਕਾਫੀ ਦੱਸ ਰਹੀਆਂ ਨੇ। ਉਹ ਕਹਿੰਦੀ ਹੈ ਕਿ ਇਹ ਤਾਂ ਪੈਕੇਜ ਹੀ ਬਹੁਤ ਘੱਟ ਹੈ, ਠੀਕ ਹੈ, ਤੇ ਇਹਦੇ ਨਾਲ ਸਾਡਾ ਬਣਨਾ ਕੀ ਹੈ। ਪਰ ਦੂਜੇ ਪਾਸੇ ਜੇ ਵਿਰੋਧੀ ਧਿਰਾਂ ਇਹ ਗੱਲ ਕਹਿ ਰਹੀਆਂ ਤਾਂ ਆਪਾਂ ਇਹ ਵੀ ਗੱਲ ਆਪਾਂ ਨੂੰ ਕਿਤੇ ਨਾ ਕਿਤੇ ਸਮਝ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਵੀ ਜੋ ਅੱਜ ਪੈਕੇਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ, ਉਹ ਪੈਕੇਜ ਇੱਕ ਸ਼ੁਰੂਆਤੀ ਪੈਕੇਜ ਆ। ਆਪਾਂ ਇੱਥੇ ਗੱਲ ਖਤਮ ਨਹੀਂ ਹੋ ਜਾਂਦੀ ਵੀ ਆਪਾਂ ਜੇ ਇਹ ਕਹੀਏ ਕਿ 1600 ਕਰੋੜ ਰੁਪਇਆ ਦੇਤਾ ਤੇ ਇਸ ਤੋਂ ਬਾਅਦ ਪੈਸਾ ਮਿਲਣਾ ਹੀ ਨਹੀਂ, ਇਹੋ ਜਿਹਾ ਨਹੀਂ ਹੈਗਾ। ਪੈਸਾ ਇਸ ਤੋਂ ਅੱਗੇ ਵੀ ਅਜੇ ਤੱਕ ਸ਼ੁਰੂਆਤੀ ਹੈ, ਅਜੇ ਤਾਂ ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਨੁਕਸਾਨ ਹੋਇਆ ਕਿੰਨਾ।
ਹਾਂ, ਇਹ ਵੀ ਗੱਲ, ਇਹ ਕਿਰਵਾਨ ਇਹ ਵੀ ਗੱਲ ਹੈ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਬੜੇ ਭਾਵੁਕ ਵੀ ਹੋਏ ਸੀ ਕਿਉਂਕਿ ਜਿਵੇਂ ਉਹ ਗੱਲਾਂ ਬਾਤਾਂ ਸੁਣ ਰਹੇ ਸੀ, ਕਿਉਂਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਨਾਲ ਜਿਹੜਾ ਗੱਲਬਾਤ ਕਰ ਰਹੇ ਸੀ, ਤਾਂ ਸ਼ਾਇਦ ਹੋ ਸਕਦਾ ਕਿ ਉਹ ਉਸ ਸਿਚੁਏਸ਼ਨ ਨੂੰ ਦੇਖ ਕੇ ਜਾਂ ਗੱਲਬਾਤ ਨੂੰ ਦੇਖ ਕੇ ਕੁਝ ਇਦਾਂ ਦਾ ਪੈਕੇਜ ਰਿਲੀਜ਼ ਕਰਤਾ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਕ ਪੈਕੇਜ ਆ ਜਾਵੇਗਾ, ਖਰਚ ਹੋ ਜਾਵੇਗਾ, ਤਾਂ ਦੁਬਾਰਾ ਫੇਰ ਰਿਲੀਜ਼ ਕਰ ਸਕਣ। ਇਹ ਵੀ ਹੋ ਸਕਦਾ।
ਦੇਖੋ, ਉਹਦੇ 'ਚ ਦੋ ਤਿੰਨ ਚੀਜ਼ਾਂ ਉੱਥੇ ਜਿਹੜੀ ਹੋਈਆਂ ਜਦੋਂ ਪੰਜਾਬ ਦੌਰੇ ਤੇ ਅੱਜ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ। ਦੇਖੋ, ਜਿਵੇਂ ਤੁਸੀਂ ਕਿਹਾ ਕਿ ਉੱਥੇ ਕਿਸਾਨ ਵੀ ਸੀ, ਉੱਥੇ ਖੇਤ ਮਜ਼ਦੂਰ ਵੀ ਸੀ, ਉੱਥੇ ਉਹ ਲੋਕ ਵੀ ਸੀ ਜਿਨ੍ਹਾਂ ਨੇ ਲੋਕਾਂ ਦੇ ਖੇਤ ਠੇਕੇ ਤੇ ਲੈ ਕੇ ਵਾਹੇ ਹੋਏ ਆ। ਆਪਾਂ ਕੱਲ੍ਹ ਇਸ ਤੇ ਲੰਬੀ ਚੌੜੀ ਗੱਲ ਕੀਤੀ ਸੀ ਕਿ ਠੇਕੇਦਾਰ ਦਾ ਕੀ ਹੋਏਗਾ ਜਾਂ ਜਿਹਦੇ ਠੇਕੇਦਾਰ ਨੇ ਜਿਹੜੀ ਅੱਗੇ ਪੈਸੇ ਦੇਣੇ ਆ, ਜਿਹੜਾ ਮਾਲਕ ਹੈ ਠੇਕੇ ਦੇ, ਉਹਦਾ ਕੀ ਬਣੇਗਾ, ਹਨਾ। ਇਹ ਕਾਫੀ ਚੀਜ਼ਾਂ ਹੈਗੀਆਂ। ਤਾਂ ਉਹਨਾਂ ਹਰ ਇੱਕ ਵਿਅਕਤੀ ਨੇ ਆਪਣੀ ਗੱਲ ਰੱਖੀ ਹੈ।
ਬਿਲਕੁਲ।
ਇਹ ਜ਼ਰੂਰ ਹੋ ਸਕਦਾ ਕਿ ਕੁਝ ਲੋਕ ਕਈ ਵਾਰ ਚਾਹੁੰਦੇ ਹੁੰਦੇ ਨੇ ਕਿ ਮੈਂ ਗੱਲ ਕਰਾਂ, ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆ ਰਿਹਾ ਤਾਂ ਉੱਥੇ ਹਰ ਗੱਲ ਦੀ, ਹਰ ਇੱਕ ਵਿਅਕਤੀ ਦੀ ਗੱਲ ਸੰਭਵ ਨਹੀਂ ਹੋ ਸਕਦੀ। ਮੈਕਸੀਮਮ 20-25 ਕੁ ਲੋਕ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ, ਜਿਨ੍ਹਾਂ ਨੂੰ ਇਜਾਜ਼ਤ ਮਿਲੀ ਹੈ, ਉਹ ਇੱਕ ਬੜਾ ਸੈਂਸਿਟਿਵ ਉਹ ਹੁੰਦਾ ਜਦੋਂ ਪ੍ਰਧਾਨ ਮੰਤਰੀ ਸੁਰੱਖਿਆ ਨੂੰ ਲੈ ਕੇ, ਜੇ ਆਪਾਂ ਇੱਕ ਇੱਕ ਤੁਰੇ ਜਾਂਦੇ ਹਰ ਇੱਕ ਵਿਅਕਤੀ ਨਾਲ ਗੱਲ ਕਰ ਰਹੇ ਹਾਂ, ਉਹ ਗੱਲ ਇਦਾਂ ਨਹੀਂ ਹੋ ਸਕਦੀ। ਤਾਂ ਇਸ ਕਰਕੇ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਤੋਂ ਫੀਡਬੈਕ ਲਈ, ਤਾਂ ਹਵਾਈ ਸਰਵੇਖਣ ਕੀਤਾ। ਉਸ ਤੋਂ ਬਾਅਦ ਫਿਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਪੰਜਾਬ ਦੇ ਤੇ ਪੰਜਾਬ ਦੇ ਮੰਤਰੀਆਂ ਨਾਲ ਮੀਟਿੰਗ ਕੀਤੀ। ਅੱਜ ਦੀ ਜਦੋਂ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨਾਲ ਸੀ, ਤੇ ਹਰਦੀਪ ਮੁੰਡੀਆਂ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਸੀ, ਤੇ ਰਵਨੀਤ ਬਿੱਟੂ ਵੀ ਨਾਲ ਸੀ, ਅਸ਼ਵਨੀ ਸ਼ਰਮਾ ਵੀ ਨਾਲ ਸੀ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਤਾਂ ਤਰੁਣ ਚੁੱਘ ਸੀਗੇ, ਤਾਂ ਉਸ ਤੋਂ ਬਾਅਦ ਅਸ਼ਵਨੀ ਨੇ ਜਿਹੜੇ ਆਪਣੇ ਸੁਨੀਲ ਜਾਖੜ ਆ ਉਹ ਵੀ ਨਾਲ ਸੀਗੇ। ਮਤਲਬ ਕਈ ਹੋਰ ਜਿਹੜੇ ਵੱਡੇ ਸੀਨੀਅਰ ਅਧਿਕਾਰੀ ਆ ਜਿਹੜੇ IAS, IPS, ਤੇ ਉਹ ਸਾਰੇ ਉਸ ਮੀਟਿੰਗ ਸ਼ਾਮਲ ਸੀ। ਉਹਨਾਂ ਨੇ ਉਸ ਮੀਟਿੰਗ 'ਚ ਫੀਡਬੈਕ ਲਈ, ਲੈਣ ਤੋਂ ਬਾਅਦ ਇਸ ਪੈਕੇਜ ਦਾ ਐਲਾਨ ਕੀਤਾ।
ਐਲਾਨ, ਬਿਲਕੁਲ।
ਹੁਣ ਵਿਰੋਧੀ ਧਿਰਾਂ ਤਾਂ ਲਗਾਤਾਰ ਇਹ ਗੱਲ ਕਹਿ ਰਹੀਆਂ ਸੀਗੀਆਂ ਕਿ ਸਾਨੂੰ 20,000 ਕਰੋੜ ਚਾਹੀਦਾ ਹੈ, ਸੱਤਾ ਧਿਰ ਪੰਜਾਬ ਦੇ ਕਹਿ ਰਹੀ ਹੈ ਕਿ ਸਾਨੂੰ 20 ਕਰੋੜ ਚਾਹੀਦਾ ਹੈ, ਤੇ ਇਹ ਸਾਰਿਆਂ ਨੇ ਇਸ ਤੇ ਮੋਹਰ ਵੀ ਲਈ ਵੀ ਹਾਂ ਠੀਕ ਹੈ, ਇੰਨਾ ਮਿਲਣਾ ਚਾਹੀਦਾ। ਪਰ ਉੱਥੇ ਇੱਕ ਵੱਡੀ ਗੱਲ ਇਹ ਉੱਠੀ ਕਿ ਕੁਝ ਕਿਸਾਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਅਜੇ ਤੱਕ 2023 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ।
ਨਾ, ਬਿਲਕੁਲ ਜ਼ਿਕਰ ਕੀਤਾ ਗਿਆ।
ਉੱਥੇ ਬੜੀ ਵੱਡੀ ਗੱਲ, ਜਦੋਂ ਕੋਈ ਇਹੋ ਜਿਹੀ ਗੱਲ ਹੋਵੇ, ਪ੍ਰਧਾਨ ਮੰਤਰੀ ਆਇਆ ਹੋਵੇ ਤੇ ਕੁਝ ਕਿਸਾਨ ਇਹ ਗੱਲ ਮੁੱਦਾ ਉਠਾਉਣ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਸੱਤਾ ਧਿਰ ਦੇ ਨੈਗੇਟਿਵ ਜ਼ਰੂਰ ਜਾਂਦੀ ਹੈ।
ਹਾਂ ਬਿਲਕੁਲ,
ਔਰ ਸੱਤਾ ਧਿਰ ਤਾਂ ਉਸ ਚੀਜ਼ ਨੂੰ ਇਹ ਗੱਲ ਫਿਰ ਬੜੇ ਮੰਨ ਲਓ ਵੀ ਜਿਵੇਂ ਹੁਣ ਬੀਜੇਪੀ ਹੈ, ਬੀਜੇਪੀ ਦਾ ਪ੍ਰਧਾਨ ਮੰਤਰੀ ਹੈ ਤੇ ਪੈਸਾ ਨਹੀਂ ਮਿਲਿਆ ਪੰਜਾਬ ਚੋਂ, ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਆ, ਤਾਂ ਬੀਜੇਪੀ ਨੂੰ ਬੋਲਣ ਦੇ ਲਈ ਇੱਕ ਮੁੱਦਾ ਮਿਲ ਗਿਆ ਵੀ ਦੇਖੋ ਜੀ ਪੰਜਾਬ ਸਰਕਾਰ ਸਾਡੇ ਤੋਂ 20,000 ਕਰੋੜ ਮੰਗ ਰਹੀ ਆ ਤੇ ਇਹਨਾਂ ਨੇ ਤਾਂ ਲੋਕਾਂ ਦਾ 23,000 ਦਾ 23,000 ਵਾਲਾ ਪੈਸਾ ਵੀ ਨਹੀਂ ਦਿੱਤਾ।
ਮੁੱਦਾ ਬਿਲਕੁਲ। ਹਾਂ, ਉਹ ਵੀ ਕਿਤੇ ਨਾ ਕਿਤੇ ਉਸ ਨੂੰ ਦੇਖ ਕੇ ਵੀ ਸ਼ਾਇਦ ਮਨ ਦੇ ਵਿੱਚ ਹੋ ਜਾਏ।
ਬਿਲਕੁਲ, ਉਹ 2023 ਵਾਲਾ ਪੈਸਾ ਵੀ ਨਹੀਂ ਦਿੱਤਾ। ਫਿਰ ਸਾਨੂੰ ਅਜੇ ਤੱਕ ਇਹ ਗੱਲ ਨਹੀਂ ਪਤਾ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ, ਦੁਬਾਰਾ ਫਿਰ ਇਹ ਗੱਲ ਰਿਪੀਟ ਕਰਨਾ ਕਿ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਕਿੰਨਾ ਨੁਕਸਾਨ ਹੋਇਆ।
ਬਿਲਕੁਲ ਠੀਕ।
ਅਸੀਂ ਕੋਈ ਰਿਪੋਰਟ ਤਿਆਰ ਨਹੀਂ ਕੀਤੀ, ਅਸੀਂ ਕੋਈ ਰੋਡ ਮੈਪ ਤਿਆਰ ਨਹੀਂ ਕੀਤਾ। ਹਾਂ, ਇਹ ਜ਼ਰੂਰ ਹੈ ਕਿ ਸਾਡਾ ਇੰਨੇ ਲੱਖ ਕਿੱਲਾ ਜਿਹੜਾ ਏਕੜ ਫਸਲ ਆ ਉਹ ਤਬਾਹ ਹੋ ਗਈ। ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਜਾਂ ਤਾਂ ਆਪਾਂ ਇਹ ਕਹੀਏ ਕਿ ਆਪਾਂ ਇਕੱਲੇ ਕਿਸਾਨਾਂ ਦੇ ਖੇਤਾਂ ਤੇ ਖੜ ਗਏ।
ਹਾਂ, ਇੱਕ ਕਿਰਪਾਨਾ ਇਹ ਵੀ ਹੈ ਮੇਰੀ, ਮੈਂ ਤੁਹਾਨੂੰ ਜਿਹੜਾ ਵਿੱਚ ਰੋਕ ਰਿਹਾ ਕਿਉਂਕਿ ਜਿਸ ਤਰ੍ਹਾਂ ਰਾਜਪਾਲ ਨੇ ਜਿਹੜੀ ਹੈ ਰਿਪੋਰਟ ਆ ਉਹ ਸੌਂਪੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਰਿਪੋਰਟ ਦਿੱਤੀ, ਕਿਉਂਕਿ ਖੇਤੀਬਾੜੀ ਮੰਤਰੀ ਵੀ ਉੱਥੇ ਆਏ, ਇਸ ਤੋਂ ਬਾਅਦ ਰਿਪੋਰਟ ਪੂਰੀ ਤਿਆਰ ਹੋਈ। ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਜੇ ਤੱਕ ਕੋਈ ਰਿਪੋਰਟ ਇਦਾਂ ਦੀ ਤਿਆਰ ਨਹੀਂ ਹੋਈ ਵੀ ਪੰਜਾਬ ਦੇ ਵਿੱਚ ਕਿੰਨਾ ਨੁਕਸਾਨ ਹੋਇਆ, ਅਜੇ ਪ੍ਰੋਸੈਸ ਚੱਲ ਰਿਹਾ। ਹੋ ਸਕਦਾ ਹੈ ਜਦੋਂ ਰਿਪੋਰਟ ਤਿਆਰ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਉਹ ਰਿਪੋਰਟ ਪਹੁੰਚੇਗੀ, ਤਾਂ ਕਿਤੇ ਨਾ ਕਿਤੇ ਦੇਸ਼ ਦੇ ਪ੍ਰਧਾਨ ਮੰਤਰੀ ਸੋਚਣਗੇ ਕਿ ਬਾਕੀ ਇਹ ਪੈਕੇਜ ਘੱਟ ਹੈ, ਵੀ ਸਾਨੂੰ ਜ਼ਰੂਰਤ ਹੈ, ਹੋਰ ਦੁਬਾਰਾ ਦੇ ਸਕਦੇ ਨੇ।
ਨਹੀਂ, ਉਹ ਤਾਂ ਬਿਲਕੁਲ ਦੇਖੋ ਅਮਰਜੀਤ, ਉਹ ਹੋਣਾ ਹੈ, ਉਹ ਤਾਂ ਅੱਜ ਹੀ ਹੋਣਾ ਹੈ।
ਹਾਂ
ਹੁਣ ਅੱਜ ਹੀ ਰਿਪੋਰਟ ਕਿਵੇਂ ਮਿਲੇਗੀ? ਠੀਕ ਹੈ ਕਿ ਤੁਹਾਨੂੰ ਫਸਲ ਦਾ ਪਤਾ ਲੱਗ ਗਿਆ ਕਿ ਇੰਨੇ ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ, ਪਰ ਅਜੇ ਵੀ ਬਹੁਤੇ ਘਰਾਂ ਦੇ ਵਿੱਚ ਪਾਣੀ ਖੜਾ ਹੈ।
ਹਾਂ ਬਿਲਕੁਲ, ਜੋ ਦਿਖ ਰਹੀ ਹੈ ਬਿਲਕੁਲ ਪਾਣੀ ਕਰ।
ਜਿਹੜੇ ਸਰਹੱਦੀ ਇਲਾਕੇ ਆ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਅੱਗੇ ਤਰਨਤਾਰਨ ਏਰੀਏ ਦੇ ਵਿੱਚ, ਰਾਮਦਾਸ ਵਰਗੇ ਹੋਰ ਵੱਡੇ ਵੱਡੇ ਜਿਹੜੇ ਇੱਧਰ ਤਾਂ ਏਰੀਏ ਨੇ, ਉੱਥੇ ਅਜੇ ਵੀ ਘਰਾਂ 'ਚ ਪਾਣੀ ਖੜਾ ਹੈ। ਤੇ ਜਿਹੜੇ ਘਰਾਂ 'ਚੋਂ ਪਾਣੀ ਨਿਕਲ ਗਿਆ, ਲੋਕ ਉਹਨਾਂ ਘਰਾਂ ਦੇ ਵਿੱਚ ਗਏ ਆ, ਪਰ ਉਹਦਾ ਨੁਕਸਾਨ ਕਿੰਨਾ ਹੋਇਆ ਅਜੇ ਤੱਕ ਉੱਥੇ ਕੋਈ ਫਾਈਲਾਂ ਲੈ ਕੇ ਕੋਈ ਰਿਪੋਰਟ ਤਿਆਰ ਕਰਨ ਨਹੀਂ ਆਇਆ ਕਿ ਤੁਹਾਡਾ ਨੁਕਸਾਨ ਕਿੰਨਾ ਹੋਇਆ।
ਠੀਕ ਹੈ,
ਸੁਸਾਇਟੀਆਂ, ਸਮਾਜ ਸੇਵੀ ਸੰਸਥਾਵਾਂ ਤਾਂ ਪਹੁੰਚ ਗਈਆਂ ਕਿ ਠੀਕ ਹੈ ਜੀ, ਆਹ ਲਓ, ਆਹ ਲਓ, ਉਹ ਗੱਲ ਠੀਕ ਹੈ। ਕਿ ਇਹ ਗੱਲ ਆਪਾਂ ਕਿਤੇ ਨਾ ਕਿਤੇ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ 'ਚ ਫਰਕ ਹੈ।
ਬਿਲਕੁਲ।
ਸਰਕਾਰ ਐਦਾਂ ਪੈਸਾ ਨਹੀਂ ਵੰਡ ਸਕਦੀ।
ਹੂੰ
ਸਰਕਾਰ ਹਰ ਚੀਜ਼ ਇਦਾਂ ਤੁਹਾਨੂੰ ਜਾਂਦੇ ਜਾਂਦੇ ਨਹੀਂ ਸੁੱਟ ਸਕਦੀ ਕਿ ਆਹ ਲੈ ਲਓ, ਤੁਸੀਂ ਵੀ ਲਓ, ਤੁਸੀਂ ਵੀ ਲਓ, ਚੀਜ਼ਾਂ ਨਹੀਂ ਹੋ ਸਕਦੀਆਂ। ਸਰਕਾਰ ਨੇ ਜਦੋਂ ਕਿਸੇ ਨੂੰ ਪੈਸਾ ਜਾਂ ਕੋਈ ਦੇਣਾ, ਉਹ ਬਾਈ ਚੈੱਕ ਪੇਮੈਂਟ ਹੋਊਗੀ, ਉਹਦੇ ਖਾਤੇ 'ਚ ਆਊਗੀ।
ਬਿਲਕੁਲ।
ਉਹਦਾ ਨੁਕਸਾਨ ਹੋਊਗਾ, ਰਿਪੋਰਟ ਬਣੇਗੀ, ਰਿਪੋਰਟ ਬੜੇ ਉਹ ਕਈ ਹੱਥਾਂ 'ਚੋਂ ਨਿਕਲਣੀ ਆ।
ਬਿਲਕੁਲ।
ਰਿਪੋਰਟ ਇੱਕ ਪਟਵਾਰੀ ਨੇ ਜਾਂ ਇੱਕ ਤਹਿਸੀਲਦਾਰ ਨੇ ਤਿਆਰ ਕਰਾਣੀ ਹੈ, ਫਿਰ ਐਸਡੀਐਮ ਕੋਲ ਜਾਏਗੀ, ਡੀਸੀ ਕੋਲ ਜਾਏਗੀ, ਫਿਰ ਸਰਕਾਰ ਕੋਲ ਜਾਏਗੀ, ਫਿਰ ਉੱਪਰ ਤੱਕ ਰਿਪੋਰਟ। ਇਹ ਤਾਂ ਹੈ ਨਹੀਂ ਵੀ ਇੱਕ ਦੋ ਰਿਪੋਰਟਾਂ ਨੇ।
ਬਿਲਕੁਲ।
ਦੇਖੋ, ਜਿਹੜੀਆਂ ਸਰਕਾਰਾਂ ਤੇ ਸਮਾਜ ਸੇਵੀ ਸੰਸਥਾਵਾਂ 'ਚ ਫਰਕ ਹੈ। ਸਮਾਜ ਸੇਵੀ ਸੰਸਥਾ ਦਾ ਕੀ ਹੈ ਕਿ ਪੈਸਾ ਉਹਨਾਂ ਨੇ ਖਾਤੇ 'ਚੋਂ ਕਢਾਇਆ, ਗਵਰਨਿੰਗ ਬੋਡੀ ਦੀਆਂ ਜੋ ਵੀ ਸੁਸਾਇਟੀ ਦੀ ਮੀਟਿੰਗ ਬੁਲਾਈ, ਪੈਸਾ ਲਿਆ ਤੇ ਲੋਕਾਂ ਨੂੰ ਵੰਡਤਾ, ਜੋ ਸਮਾਨ ਚਾਹੀਦਾ ਲਿਸਟ ਬਣਾਈ, ਵੰਡਤਾ।
ਆਹੋ ਵੰਡਤਾ, ਠੀਕ ਹੈ।
ਸਰਕਾਰਾਂ ਦਾ ਜਿਹੜਾ ਪੈਸਾ ਹੁੰਦਾ ਹੈ, ਪਹਿਲੀ ਗੱਲ ਤਾਂ ਉਹਦੀ ਰਿਪੋਰਟ ਤਿਆਰ ਕਰਨੀ, ਉਹ ਕਿਹਨੇ ਕਰਨੀ ਹੈ? ਜਾਂ ਪਟਵਾਰੀ ਡਿਊਟੀ ਲੱਗੇਗੀ, ਤਹਿਸੀਲਦਾਰ ਦੀ ਲੱਗੇਗੀ, ਜੇ ਸ਼ਹਿਰਾਂ ਦੇ ਵਿੱਚ ਕੋਈ ਹੋਏਗਾ ਤਾਂ ਉਹ ਨਗਰ ਨਿਗਮ ਦੇ ਕਿਸੇ ਅਧਿਕਾਰੀ ਲੱਗੇਗੀ, ਫਿਰ ਉਹ ਕਮਿਸ਼ਨਰ ਕੋਲ ਜਾਏਗੀ, ਉਧਰੋਂ ਬੀਡੀਪੀਓ ਕੋਲ ਜਾਏਗੀ, ਤਹਿਸੀਲਦਾਰ, ਐਸਡੀਐਮ ਤੇ ਉਸ ਤੋਂ ਬਾਅਦ ਡੀਸੀ ਕੋਲ ਰਿਪੋਰਟਾਂ ਜਾਣੀਆਂ।
ਹੂੰ
ਪੂਰੇ ਜ਼ਿਲ੍ਹੇ ਦੀ ਰਿਪੋਰਟ ਕਦੋਂ ਤਿਆਰ ਹੋਈਆਂ ਤੇ ਕਦੋਂ ਡੀਸੀ ਕੋਲ ਪਹੁੰਚੀਆਂ?
ਠੀਕ ਹੈ, ਬਿਲਕੁਲ ਰੁਪਾਣਾ ਜੀ, ਆਪਾਂ ਅੱਗੇ ਵੀ ਗੱਲਬਾਤ ਕਰਾਂਗੇ, ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੌਰੇ ਤੇ ਆਏ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜਾ ਸਰਵੇਖਣ ਕੀਤਾ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨਾਲ ਨਾਲ ਕੁਝ ਬੀਜੇਪੀ ਦੇ ਲੀਡਰ ਸਾਹਿਬਾਨ ਵੀ ਮੌਜੂਦ ਸਨ, ਜਿਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੁਨੀਲ ਜਾਖੜ ਵੀ ਸੀ, ਤਰੁਣ ਚੁੱਘ ਵੀ ਸੀ, ਤਾਂ ਉਹਨਾਂ ਨੇ ਬਾਹਰ ਆ ਕੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ। ਰੁਪਾਣਾ ਜੀ, ਆਪਾਂ ਅੱਜ ਗੱਲ ਕੀਤੀ ਹੈ ਕਿ ਉਹਨਾਂ ਲੀਡਰ ਵੀ ਜਿਹੜੇ ਸਾਹਿਬਾਨ ਸਨ ਉਹਦੇ ਨਾਲ ਮੌਜੂਦ ਸੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਏ, ਹਵਾਈ ਸਰਵੇਖਣ ਵੀ ਕੀਤਾ, ਕਿ ਤੁਹਾਨੂੰ ਲੱਗਦਾ ਕਿ ਇਸ ਪੈਕੇਜ ਦੇ ਨਾਲ ਜਿਹੜੇ ਲੋਕਾਂ ਦਾ ਘਰ ਹੈ, ਜੋ ਆਪਾਂ ਜਿੱਥੇ ਆਪਾਂ ਕਵਰੇਜ ਕਰੀਏ ਲਗਾਤਾਰ ਦੇਖਿਆ, ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਗਏ ਆ, ਕਿ ਉਹਨਾਂ ਦੇ ਤੱਕ ਵੀ ਕਿਤੇ ਨਾ ਕਿਤੇ ਉਹ ਰਾਹਤ ਪਹੁੰਚੇਗੀ? ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਜੇ ਤੱਕ ਕਿਸਾਨ ਕਹਿ ਰਹੇ ਮੈਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ, ਪਿਛਲੇ ਸਰਕਾਰਾਂ ਨੇ ਅਜੇ ਤੱਕ ਮੈਨੂੰ ਦਿੱਤਾ ਨਹੀਂ, ਇਹ ਵੀ ਜ਼ਿਕਰ ਕੀਤਾ ਕਿ ਇਹ ਹੁਣ ਤੁਹਾਨੂੰ ਲੱਗਦਾ ਵੀ ਸਹੀ ਤਰੀਕੇ ਨਾਲ ਪਹੁੰਚ ਸਕੇਗੀ?
ਦੇਖੋ, ਇਹ ਤਾਂ ਜਦੋਂ ਰਿਪੋਰਟਾਂ ਬਣਨਗੀਆਂ, ਜਦੋਂ ਮੁਆਵਜ਼ੇ ਆਣੇ, ਚੈੱਕ ਹੋਣੇ ਆ, ਤਾਂ ਉਦੋਂ ਪਤਾ ਲੱਗੇਗਾ। ਪਰ ਜਿਹੜੀ ਪ੍ਰਧਾਨ ਮੰਤਰੀ ਦੀ ਫੇਰੀ ਰਹੀ ਹੈ, ਫੇਰੀ ਦੌਰਾਨ ਠੀਕ ਹੈ ਕੁਝ ਦੇ ਕੇ ਗਏ ਆ, ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਫਾਈਨਲ ਹੈ, ਤਾਂ ਇਹ ਤਾਂ ਅੱਗੇ ਤੋਂ ਵੀ ਹਾਲੇ ਮਿਲਦਾ ਰਹਿਣਾ।
ਬਿਲਕੁਲ ਰੁਪਾਣਾ, ਸੁਨੀਲ ਜਾਖੜ ਨੇ ਜਿਹੜਾ ਖਾਸ ਤੌਰ ਤੇ ਕੁਝ ਕਿਸਾਨ ਜਿਹੜੇ ਨੇ ਆਪਣੀ ਫਸਲ ਜਿਹੜੀ ਹੈ ਉਹ ਕੁਝ ਚਿੰਨ੍ਹ ਲੈ ਕੇ ਆਏ ਸੀ, ਜਿਹਨਾਂ ਦੀ ਫਸਲ ਖਰਾਬ ਹੋਈ ਹੈ, ਤਾਂ ਕੁਝ ਨਮੂਨਾ ਲੈ ਕੇ ਆਏ ਸੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਆਪ ਖੁਦ ਜਿਹੜੇ ਨੇ ਉਹ ਦਿਖਾ ਰਹੇ ਨੇ ਵੀ ਆਹ ਦੇਖੋ ਮੇਰੀ ਫਸਲ ਸੀ, ਮੇਰਾ ਨੁਕਸਾਨ ਹੋਇਆ।
ਫਿਰ
ਪਹਿਲਾਂ ਉਹ ਤਸਵੀਰ ਦਿਖਾ ਦਈਏ ਜੋ ਸੁਨੀਲ ਜਾਖੜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਫਸਲ ਦਿਖਾ ਰਹੇ ਨੇ ਜਿਹੜੀ ਪੰਜਾਬ ਦੇ ਵਿੱਚ ਫਸਲ ਜਿਹੜੀ ਹੈ ਖਰਾਬ ਹੋਈ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਖੇਤਾਂ ਦੇ ਵਿੱਚ ਨਹੀਂ ਜਾ ਸਕਦੇ ਕਿਉਂਕਿ ਸਿਕਿਉਰਿਟੀ ਦਾ ਬੜਾ ਟਾਈਟ ਹੁੰਦੀ ਹੈ, ਕੋਈ ਪ੍ਰਬੰਧ ਹੁੰਦਾ ਹੈ, ਇਸ ਕਰਕੇ ਜਿਹੜਾ ਪ੍ਰੋਟੋਕੋਲ ਹੁੰਦਾ ਹੈ ਉਹਨਾਂ ਨੇ ਖੁਦ ਕੁਝ ਜਿਹੜਾ ਹੈ ਨਮੂਨੇ ਜਿਹੜੇ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿਖਾਏ ਨੇ। ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਆਖਰ ਸੁਨੀਲ ਜਾਖੜ ਜਿਹੜੇ ਗੱਲਬਾਤ ਕਰ ਰਹੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ।
ਬੈਠ ਕੇ ਘੱਟੋ ਘੱਟ 25 ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ, ਸਾਰਿਆਂ ਨਾਲ ਆਈ ਗੱਲ। ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਇਹ ਗੱਲ ਵੀ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਮੀਟਿੰਗ ਅਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਹੁਣ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
आपने फसल बीमे की बात की थी।
ਸਾਰੀ ਦੇਖੋ,
आपने फसल बीजेपी ने कितने की असेसमेंट आम आदमी पार्टी ने कहा 20,000 करोड़ का कम से कम राहत।
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले 23 में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा। ਸਾਰਾ ਆਰਡੀਐਫ, ਸਾਰੇ ਪੈਸੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ। ਬਿਹਤਰ ਹੁੰਦਾ ਵੀ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ। ਉਹ ਤਾਂ ਬਿਮਾਰ ਹੈਗੇ ਹੈਗੇ, ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ, ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ, ਉਹ ਲੋਕ ਪ੍ਰਧਾਨ ਮੰਤਰੀ ਕੰਨੀ ਦੇਖ ਰਹੇ ਸਨ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਫੇਰੀ ਕੀਤੀ ਹੈ, ਜਿਸ ਤੋਂ ਬਾਅਦ ਸੁਨੀਲ ਜਾਖੜ ਨੇ ਵੀ ਜਿਹੜਾ ਮੀਡੀਆ ਨਾਲ ਗੱਲਬਾਤ ਕੀਤੀ, ਉਹ ਵੀ ਦਰਸ਼ਕਾਂ ਨੇ ਜਿਹੜਾ ਸੁਣੀ ਹੈ ਕਿ ਕਿਵੇਂ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਤਾਂ ਆਖਰਕਾਰ ਜਿਹੜੇ ਕਿਸਾਨ ਨੇ ਉਹ ਕਿਵੇਂ ਸਰਵਾਈਵ ਕਰ ਸਕਣਗੇ। ਇਹ ਸਾਰੀ ਗੱਲਬਾਤ ਜਿਹੜੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ ਹੈ। ਤੇ ਰੁਪਾਣਾ ਜੀ, ਹੁਣ ਆਪਾਂ ਆਉਂਦੇ ਹਾਂ ਹਿਮਾਚਲ ਤੇ, ਕਿਉਂਕਿ ਹਿਮਾਚਲ ਦੇ ਵਿੱਚ ਵੀ ਜਿਹੜੀ ਹੈ ਬੜੀ ਤਬਾਹੀ ਹੋਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਹਿਮਾਚਲ ਏਰੀਆ ਦੇ ਵਿੱਚ ਵੀ ਜਾ ਕੇ ਆਏ ਨੇ, ਤਾਂ ਉੱਥੇ ਵੀ ਉਹਨਾਂ ਨੇ ਦੌਰਾ ਕੀਤਾ। ਉਹਨਾਂ ਨੂੰ ਲੋਕਾਂ ਨੂੰ ਵੀ ਲੱਗਦਾ ਕੋਈ ਰਾਹਤ ਸਮੱਗਰੀ ਜਾਂ ਕੋਈ ਆਪਾਂ ਕਹਿ ਸਕਦੇ ਕੋਈ ਵੱਡਾ ਰਾਹਤ ਜਿਹੜਾ ਪੈਕੇਜ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ
ਦੇਖੋ, ਹਿਮਾਚਲ ਨੂੰ 1500 ਕਰੋੜ ਰੁਪਏ ਮਿਲਿਆ, ਪੰਜਾਬ ਨੂੰ 1600 ਕਰੋੜ ਮਿਲਿਆ। ਇਹ ਆਪਾਂ ਜੇ ਕਹਿ ਗਈਏ ਕਿ ਹਿਮਾਚਲ 'ਚ ਨੁਕਸਾਨ ਨਹੀਂ ਹੋਇਆ, ਨਹੀਂ, ਇਹੋ ਜਿਹਾ ਨਹੀਂ ਹੈ। ਹਿਮਾਚਲ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਾਨੀ ਨੁਕਸਾਨ ਸਭ ਤੋਂ ਵੱਧ ਹਿਮਾਚਲ ਤੇ ਉੱਤਰਾਖੰਡ 'ਚ ਹੋਇਆ। ਜਿਵੇਂ ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਹਿਮਾਚਲ ਤੇ ਉੱਤਰਾਖੰਡ 'ਚ ਤਾਂ ਕਈ ਥਾਂ ਤੇ ਅਜਿਹਾ ਕਿ ਅਜੇ ਤੱਕ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਸਾਡਾ ਘਰ ਕਿੱਥੇ ਸੀ, ਸਾਡਾ ਪਰਿਵਾਰ ਕਿੱਥੇ ਸੀਗਾ, ਕਿੰਨੇ ਪਰਿਵਾਰ ਦੇ ਜੀ ਰੁੜ੍ਹ ਗਏ ਤੇ ਕਿੱਧਰ ਚਲੇ ਗਏ, ਉਹਨਾਂ ਨੂੰ ਅਜੇ ਤੱਕ ਡੈਡ ਬੋਡੀ ਤੱਕ ਨਹੀਂ ਮਿਲੀ। ਅਜਿਹਾ ਬਹੁਤ ਜ਼ਿਆਦਾ ਜਾਨੀ ਨੁਕਸਾਨ ਹੋਇਆ। ਜਦੋਂ ਉਹ ਤਸਵੀਰਾਂ ਦੇਖਦੇ ਆ ਤਾਂ ਲੋਕਾਂ ਦੇ ਅੱਖਾਂ 'ਚੋਂ ਅੱਥਰੂ ਆ ਜਾਂਦੇ। ਇਹੋ ਜਿਹੀਆਂ ਜਿਹੜੀਆਂ ਭਿਆਨਕ ਤਸਵੀਰਾਂ ਹਿਮਾਚਲ ਤੇ ਉੱਤਰਾਖੰਡ ਦੀਆਂ ਨੇ। ਪਰ ਜਦੋਂ ਆਪਾਂ ਗੱਲ ਖੇਤੀਬਾੜੀ ਤੇ ਆਉਂਦੀ ਹੈ ਜਾਂ ਆਮ ਲੋਕਾਂ ਦੇ ਘਰਾਂ ਦੀ ਗੱਲ ਆਉਂਦੀ ਹੈ ਤੇ ਲੰਬਾ ਸਮਾਂ ਹੜ੍ਹ ਜਿਹੜਾ ਅੱਜ ਤੱਕ ਖੜਾ ਘਰਾਂ ਦੇ ਵਿੱਚ ਪਾਣੀ, ਤਾਂ ਫਿਰ ਉਹ ਗੱਲ ਪੰਜਾਬ ਦੀ ਹੈ ਵੀ ਪੰਜਾਬ ਦੇ ਪਠਾਨਕੋਟ ਤੋਂ ਲੈ ਕੇ ਤੇ ਇੱਧਰ ਜਿਹੜਾ ਹੈਗਾ ਤੁਹਾਡੇ ਫਾਜ਼ਿਲਕਾ ਤੱਕ, ਅਬੋਹਰ ਤੱਕ ਜਿੰਨੇ ਪਿੰਡ ਆਉਂਦੇ ਨੇ, ਤਾਂ ਉਹ ਬੇਸ਼ੱਕ ਆਪਾਂ ਕਹਿ ਦਿੰਦੇ ਹਾਂ ਕਿ ਰਾਵੀ ਆ ਜਿਹੜੀ ਉੱਥੋਂ ਥੋੜ੍ਹਾ ਜਿਹਾ ਪੰਜਾਬ ਚ ਬਾਅਦ ਚ ਜਿਹੜੀ ਪਾਕਿਸਤਾਨ ਨਿਕਲ ਗਏ ਆ, ਤੇ ਰਾਵੀ ਦਾ ਪਾਣੀ ਪਾਕਿਸਤਾਨ ਤੋਂ ਬਾਅਦ ਫਿਰ ਪੰਜਾਬ ਆਉਂਦਾ, ਫਿਰੋਜ਼ਪੁਰ ਅੱਗੇ ਫਾਜ਼ਿਲਕਾ ਕੋਲੋਂ ਫਿਰ ਅੱਗੇ ਪੰਜਾਬ ਚ ਆ ਜਾਂਦਾ, ਉਹ ਅੱਗੇ ਫਿਰ ਮਾਰ ਕਰਦਾ। ਤਾਂ ਇਸ ਕਰਕੇ ਉਹ ਜਿਹੜਾ ਪੰਜਾਬ ਹਿਮਾਚਲ ਦਾ ਨੁਕਸਾਨ ਹੋਇਆ, ਪਰ ਉਸ ਤੋਂ ਵੱਧ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਪੰਜਾਬ ਦੇ ਘਰਾਂ ਦਾ ਹੋਇਆ, ਪੰਜਾਬ ਦੇ ਬਿਜ਼ਨਸਮੈਨਾਂ ਦਾ ਹੋਇਆ, ਪੰਜਾਬ ਦੇ ਦੁਕਾਨਦਾਰਾਂ ਦਾ ਹੋਇਆ ਤੇ ਪੰਜਾਬ ਦੇ ਕਿਸਾਨਾਂ ਦਾ ਹੋਇਆ, ਆਮ ਲੋਕਾਂ ਦਾ ਹੋਇਆ।
ਬਿਲਕੁਲ।
ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਜਿਹੜੇ ਸਮਾਜ ਸੇਵੀ ਨੇ ਉਹ ਪੰਜਾਬ ਦੇ ਵੱਲ ਨੂੰ ਚੱਲੇ ਹੋਏ ਨੇ ਔਰ ਉਹਦਾ ਬਹੁਤ ਵੱਡਾ ਰਿਲੀਫ ਜਿਹੜਾ ਆਮ ਲੋਕਾਂ ਨੂੰ ਮਿਲਿਆ।
ਚੱਲ ਬਿਲਕੁਲ।
ਤਾਂ ਹੁਣ ਜਿਹੜਾ ਹਿਮਾਚਲ ਨੂੰ ਪੈਕੇਜ ਮਿਲਿਆ 1500 ਕਰੋੜ ਰੁਪਈਆ, ਉਹ ਵੀ ਇਹ ਨਹੀਂ ਕਹਿ ਸਕਦੇ ਆਪਾਂ ਕਿ ਪੈਨਲ ਜਿਹੜਾ ਲਮਸਮ ਹੈ, ਇਹ ਵੀ ਨਹੀਂ ਪਤਾ। ਆਪਾਂ ਕੱਲ ਫੇਰ ਦੇਖਿਆ ਕਿ ਮੰਡੀ 'ਚ ਬੱਦਲ ਫਟਿਆ, ਇੱਕ ਦੋ ਘਟਨਾਵਾਂ ਲਗਾਤਾਰ ਜਾਰੀ ਹੈ, ਤਾਂ ਇਸ ਤੋਂ ਬਾਅਦ ਵੀ ਨੁਕਸਾਨ ਹੋ ਸਕਦਾ।
ਹਾਂ ਬਿਲਕੁਲ
ਤਾਂ ਅਜੇ ਤੱਕ ਨਾ ਪੰਜਾਬ ਆਪਣੀ ਰਿਪੋਰਟ ਤਿਆਰ ਕਰ ਸਕਿਆ ਤੇ ਨਾ ਹਿਮਾਚਲ ਕਰ ਸਕਿਆ। ਇਹਦੇ 'ਚ ਆਪਾਂ ਸਰਕਾਰਾਂ ਦੋਸ਼ ਨਹੀਂ ਕੱਢ ਰਹੇ ਵੀ ਕਿਉਂ ਨਹੀਂ, ਅਜੇ ਤਾਂ ਕੁਦਰਤੀ ਆਫਤ ਆ, ਅਜੇ ਤਾਂ ਜਦੋਂ ਤੱਕ ਲੋਕਾਂ ਦੇ ਘਰਾਂ ਤੋਂ ਪਾਣੀ ਨਹੀਂ ਜਾਂਦਾ, ਖੇਤਾਂ 'ਚੋਂ ਪਾਣੀ ਨਹੀਂ ਸੁੱਕਦਾ, ਜਿਹੜੇ ਪੰਜਾਬ ਦੇ ਇਹ ਨਹੀਂ ਪਤਾ ਲੱਗਦਾ ਕਿਹੜੀ ਸੜਕ ਕਿੰਨੀ ਟੁੱਟੀ ਹੈ ਤੇ ਕਿਹੜਾ ਬੰਨ ਕਿੰਨਾ ਟੁੱਟਿਆ ਤੇ ਹਿਮਾਚਲ 'ਚ ਕਿਹੜੇ ਘਰ ਕਿੰਨੇ ਉਹ ਹੋਏ ਨੇ, ਕਿੰਨੇ ਪਿੰਡ ਗਏ, ਜਦੋਂ ਪੂਰੀ ਗੱਲਬਾਤ ਪੂਰਾ ਨਹੀਂ ਪੈਕੇਜ ਬਣਦਾ ਉਨੀ ਦੇਰ ਪ੍ਰੋਪਰਲੀ ਨਹੀਂ ਕਹਿ ਸਕਦੇ ਕਿ ਪੰਜਾਬ ਦਾ ਇੰਨੇ ਕਰੋੜ ਦਾ ਨੁਕਸਾਨ ਹੋ ਗਿਆ ਤੇ ਹਿਮਾਚਲ ਦਾ ਇੰਨਾ ਹੋ ਗਿਆ।
ਬਿਲਕੁਲ। ਕੁਦਰਤੀ ਹੈ, ਕੁਦਰਤੀ ਆਫਤ ਹੈ ਬਿਲਕੁਲ। ਹਿਮਾਚਲ ਦੇ ਮੁੱਖ ਮੰਤਰੀ ਨੇ ਮੈਨੂੰ ਲੱਗਦਾ ਗੱਲਬਾਤ ਕੀਤੀ ਹੈ, ਕੋਈ ਅਧਿਕਾਰੀ ਨੇ ਕਿਸੇ ਨੇ ਗੱਲਬਾਤ ਕੀਤੀ ਹੈ?
ਹਾਂ ਬਿਲਕੁਲ, ਹਿਮਾਚਲ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਗੱਲਬਾਤ ਕੀਤੀ ਹੈ, ਅਧਿਕਾਰੀਆਂ ਨੇ ਵੀ ਗੱਲਬਾਤ ਕੀਤੀ ਹੈ ਤੇ ਉਸ ਤੋਂ ਬਾਅਦ ਮੰਤਰੀਆਂ ਨੇ ਵੀ ਗੱਲਬਾਤ ਕੀਤੀ ਹੈ, ਪਰ ਉਹ ਇਹ ਹੈ ਵੀ ਸੰਤੁਸ਼ਟ ਹੈਗੇ ਵੀ ਹੈ ਤੇ ਨਹੀਂ ਵੀ, ਪਰ ਉਹਦੇ 'ਚ ਇਹ ਹੈ ਕਿ ਫੰਡ ਅਜੇ ਹੋਰ ਮਿਲਣਾ ਚਾਹੀਦਾ ਸਾਰੇ ਸੂਬਿਆਂ ਨੂੰ, ਪੰਜਾਬ ਹੈ, ਹਰਿਆਣਾ, ਚਾਹੇ ਹਿਮਾਚਲ ਹੈ ਜਾਂ ਹੋਰ ਵੀ ਜਿਨ੍ਹਾਂ ਸੂਬਿਆਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੁਦਰਤੀ ਆਫਤ ਆਈਆਂ, ਤਰਾਸਦੀਆਂ ਆਈਆਂ, ਤਾਂ ਉਹਦੇ 'ਚ ਜਿਹੜੇ ਫੰਡ ਹੋਰ ਮਿਲਣੇ ਚਾਹੀਦੇ ਨੇ।
ਹੂੰ ਤਰਾਸ ਦੇ।
ਲੋਕਾਂ ਦਾ ਜਿਹੜਾ ਮੁੜ ਵਸੇਬਾ ਉਹ ਹੋਣਾ ਚਾਹੀਦਾ ਤੇ ਲੋਕਾਂ ਦੇ ਜ਼ਖਮਾਂ ਤੇ ਜਿਹੜਾ ਆਪਾਂ ਇਹ ਨਹੀਂ ਕਹਿ ਕੇ ਵੀ ਜ਼ਖਮ ਦੇ ਇੱਕ ਮਲਮ ਲਾਈ ਦੇ ਦੁਬਾਰਾ ਫੇਰ ਅਗਲੇ ਸਾਲ ਜ਼ਖਮ ਅੱਲੇ ਹੋ ਜਾਂਦੇ ਨੇ, ਤਾਂ ਅਜਿਹੀ ਮਲਮ ਲਾਉਣੀ ਚਾਹੀਦੀ ਹੈ ਕਿ ਲੋਕਾਂ ਨੂੰ ਸਦਾ ਯਾਦ ਰਹਿਣ ਕਿ ਹਾਂ ਕੋਈ ਪ੍ਰਧਾਨ ਮੰਤਰੀ ਆਇਆ ਸੀ ਤੇ ਸਾਨੂੰ ਕੋਈ ਪੈਕੇਜ ਦੇ ਕੇ ਗਿਆ ਜਾਂ ਸਾਨੂੰ ਮੁਆਵਜ਼ਾ ਮਿਲਿਆ ਤੇ ਜਿਹਦੇ ਨਾਲ ਸਾਡਾ ਸਾਰਾ ਮੁੜ ਵਸੇਬਾ ਜਿਹੜਾ ਹੋ ਗਿਆ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਅੱਜ ਫੇਰੀ ਸੀ, ਉਸ ਦੌਰਾਨ ਜੋ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ, ਪੰਜਾਬ ਦੀ ਜੇਕਰ ਖਾਸ ਗੱਲਬਾਤ ਕੀਤੀ ਗਈ ਹੈ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ, ਇਸ ਤੋਂ ਬਾਅਦ ਦੌਰਾ ਕੀਤਾ ਉਹਨਾਂ ਨੇ, ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ, ਕੁਝ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਨ੍ਹਾਂ ਦਾ ਵੱਧ ਜਿਹੜਾ ਨੁਕਸਾਨ ਹੋਇਆ, ਤਾਂ ਰਾਹਤ ਜਿਹੜਾ ਪੈਕੇਜ ਆ ਉਹਨਾਂ ਵੱਲੋਂ ਦਿੱਤਾ ਗਿਆ। ਤਾਂ ਇਹ ਰਾਹਤ ਪੈਕੇਜ ਦੇ ਜ਼ਰੀਏ ਕੀ ਵਾਕਈ ਪੰਜਾਬ ਜਿਹੜਾ ਮੁੜ ਦੁਬਾਰਾ ਆਪਣੀ ਲੀਹਾਂ ਦੇ ਉੱਪਰ ਖੜਾ ਹੋ ਸਕੇਗਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਕਿ ਉਹ ਜਲਦੀ ਠੀਕ ਹੋਣਗੇ, ਉਹਦੀ ਵੀ ਅਸੀਂ ਕਾਮਨਾ ਕਰਦੇ ਹਾਂ। ਤੇ ਮੁੜ ਦੁਬਾਰਾ ਅਸੀਂ ਤੁਹਾਨੂੰ ਜਿਹੜਾ ਜਦੋਂ ਪੰਜਾਬ ਦੇ ਬਿਲਕੁਲ ਹਾਲਾਤ ਠੀਕ ਹੋ ਜਾਣਗੇ, ਜਿਨ੍ਹਾਂ ਏਰੀਆ ਦੇ ਵਿੱਚ ਫਲੱਡ ਆਇਆ ਸੀ ਕਿ ਵਾਕਈ ਉਹ ਫਲੱਡ ਦੇ ਰਾਹੀਂ ਜਿਹੜਾ ਪੂਰਾ ਪੰਜਾਬ ਆ ਕਲੀਨ ਹੋ ਜਾਵੇਗਾ, ਮੁੜ ਦੁਬਾਰਾ ਇਸੇ ਪ੍ਰੋਗਰਾਮ ਦੇ ਵਿੱਚ Bolda Punjab ਦੇ ਵਿੱਚ ਨੂੰ ਸਾਰੀ ਜਿਹੜਾ ਪੰਜਾਬ ਦੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.